Canada, Rajinder Canada, Sunny Soni Canada, major Canada, Charna UK, Gora Kuwait, Baljit Manila, ਸਾਡਾ ਵੀਰ ਸ਼ਾਮ ਮਲੇਸ਼ੀਆ, ਇਹਨਾਂ ਵੀਰਾਂ ਵੱਲੋਂ, ਹੈਪੀ ਹਾਂਗਕਾਂਗ। ਇਹ ਜਿੰਨ ਗੱਡੀ ਮੇਰੇ ਵੀਰੋ ਅੱਜ ਬੇਸ਼ੱਕ ਬਾਜੇ ਮੱਲਣ ਨੂੰ ਮਿਲ ਰਹੀ ਹੈ ਤੇ ਪਰ ਬਾਜੇ ਮੱਲਣ ਦੀ ਦਰਿਆ ਦਿਲੀ ਹੈ ਵੀ ਇਹ ਗੱਡੀ ਗਾਂਹ ਗਿਫਟ ਕਰ ਰਿਹਾ ਹੈ, ਜਿਹੜੇ ਕਿ ਸਾਡੇ ਮੱਲਣ ਦੀ ਟੀਮ ਦੇ ਵਜ਼ਨੀ ਕਬੱਡੀ ਦੀ ਟੀਮ ਹੈ, 75 ਕਿਲੋ ਹੈ ਜੀ।
ਹਾਂਜੀ।
ਹਾਂ, 75 ਕਿਲੋ ਦੀ ਟੀਮ ਨੂੰ ਇਹ ਗੱਡੀ ਸਪੈਸ਼ਲ ਮਾਣ ਸਨਮਾਨ ਚ ਗਾਂਹ ਦਿੱਤੀ ਜਾ ਰਹੀ। ਤਾੜੀ ਮਾਰ ਦਿਓ ਮੇਰੇ ਵੀਰੋ ਕਿ ਮਾਣ ਸਨਮਾਨ ਸਾਨੂੰ ਬਾਬਾ ਜੀ ਨੇ ਬਖਸ਼ੇ। ਇਹ ਵਾਕਿਆ ਹੀ ਮੇਰੇ ਵੀਰੋ ਮਾਣ ਹੈ। ਬੂਟਿਆ, ਦੋ ਸ਼ਬਦ ਜ਼ਰੂਰ ਬੋਲ ਮੇਰਾ ਵੀਰ ਬਾਜੇ ਮੱਲਣ ਦੇ ਲਈ, ਕਿਉਂਕਿ ਬੜੀ ਤਕੜੀ ਕਬੱਡੀ ਖੇਡੀ। ਬਸੰਤ, ਕਰੀਂ ਗੱਲ।
ਲੈ ਵੀ ਬਾਜਿਆ, ਦੋ ਕਦਮ ਚੱਲ ਕੇ ਗਰਾਊਂਡ ਚ ਆ ਨੌਜਵਾਨਾ, ਦੋ ਕਦਮ ਚੱਲ ਕੇ ਇਧਰਲੇ ਪਾਸੇ। ਬਾਜਾ ਮੱਲਣ ਪਹਿਲਾਂ ਮੱਲਣ ਦੀ ਟੀਮ ਵੱਲੋਂ ਖੇਡਿਆ ਤੇ ਫੇਰ ਪੰਜ ਗਰਾਈਂ ਦੀ ਟੀਮ ਵੱਲੋਂ। ਇਸ ਮੁੰਡੇ ਨੇ ਵੀ ਦੋ ਪਿੰਡ ਮਸ਼ਹੂਰ ਕੀਤੇ ਐ। ਆ ਬਾਜੇ, ਇੱਕ ਵਾਰੀ ਫਤਿਹ ਦੀ ਸਾਂਝ ਪਾ ਢੇਰੀਆਂ ਦੇ ਲਾਗੇ ਆ ਕੇ। ਦਰਸ਼ਕ ਵੀਰ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ। ਇਹ ਬਾਜਾ ਮੱਲਣ ਹੈ, ਜਿਸ ਗੱਭਰੂ ਨੇ ਕਹਿੰਦੇ ਕਹਾਉਂਦੇ ਧਾਵੀਆਂ ਨੂੰ ਡੱਕਿਆ ਹੈ ਔਰ ਕਬੱਡੀ ਵਿੱਚ ਇੱਕ ਵੱਖਰਾ ਮਕਾਮ ਹਾਸਲ ਕੀਤਾ ਹੈ। ਔਰ ਅੱਜ ਜਿੰਨ ਗੱਡੀ ਜਿੱਥੇ ਬੱਬੂ ਕੈਨੇਡਾ, ਰਜਿੰਦਰ ਕੈਨੇਡਾ, ਸਨੀ ਸਾਡਾ ਵੀਰ ਤੇ ਮੇਜਰ ਤੇ ਹੈਪੀ ਹਾਂਗਕਾਂਗ, ਗੋਰਾ ਕੁਵੈਤ, ਚਰਨਾ ਯੂਕੇ ਤੇ ਬਲਜੀਤ ਮਨੀਲਾ ਤੇ ਸ਼ਾਮ ਮਲੇਸ਼ੀਆ ਵੱਲੋਂ ਬਾਜੇ ਮੱਲਣ ਨੂੰ ਇਹ ਜਿੰਨ ਗੱਡੀ ਦੇ ਕੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਤੇ ਬਾਜਾ ਵੀਰ ਕਹਿੰਦਾ ਵੀ ਇਹ ਗੱਡੀ ਜਿਹੜੀ ਆਪਾਂ 75 ਕਿਲੋ ਦੀ ਟੀਮ ਨੂੰ ਆਪ ਤੋਂ ਜੂਨੀਅਰ ਪਲੇਅਰਾਂ ਦੀ ਸਪੋਰਟ ਕਰ ਰਿਹਾ ਹੈ। ਇਹ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਆਪ ਤੋਂ ਛੋਟੇ ਪਲੇਅਰਾਂ ਨੂੰ ਵੀ ਮਾਣ ਦੇ ਰਿਹਾ। ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ। ਇਹ ਮੇਰੇ ਵੀਰੇ ਬਾਜੇ, ਇਹ ਸਨਮਾਨ ਮਿਲ ਜਾਂਦੇ ਐ ਔਰ ਜੇ ਗਾਂਹ ਗਿਫਟ ਹੋਣ ਤੇ ਮਾਣ ਹੋਰ ਡਬਲ ਹੋ ਜਾਂਦਾ ਹੈ। ਇਹ ਕਿਸੇ ਕਿਸੇ ਦੇ ਹਿੱਸੇ ਐਡਾ ਦਿਲ ਆਉਂਦਾ ਹੈ। ਮੋਠਾ ਸਰਪੰਚ ਸਾਡੀ ਖੇਡ ਕਬੱਡੀ ਦਾ ਵਿਸ਼ੇਸ਼।